ਸਰਦਾਰ ਰਣਧੀਰ ਸਿੰਘ ਜੀ ਰੱਖੜਾ, ਸਰਦਾਰ ਗੁਰਵਿੰਦਰ ਸਿੰਘ ਜੀ ਡੂਮਖੇੜੀ, ਚਾਰੇ ਆਬਜ਼ਰਵਰ ਸਾਹਿਬਾਨਾਂ ਨੇ ਚੋਣ ਪ੍ਰਕਿਰਿਆ ਦੇਖੀ ਔਰ ਚੋਣ ਪ੍ਰਕਿਰਿਆ ਵਿੱਚ ਸਾਰੇ ਜ਼ਿਲ੍ਹੇ ਦੇ ਡੈਲੀਗੇਟ ਨੇ ਹਿੱਸਾ ਲਿਆ। ਮੈਂ ਵਧਾਈ ਦਿੰਦਾ ਜਿੱਥੇ ਸਾਰੀ ਨਵੀਂ ਟੀਮ ਨੂੰ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਮਨਦੀਪ ਸਿੰਘ ਤਰਖਾਣ ਮਾਜਰਾ ਨੂੰ ਚੁਣਿਆ ਗਿਆ ਔਰ ਬਸੀ ਪਠਾਣਾ, ਸ੍ਰੀ ਫਤਿਹਗੜ੍ਹ ਸਾਹਿਬ ਤੇ ਅਮਲੋਹ ਹਲਕਿਆਂ ਦੇ ਜਿਹੜੇ ਸਰਕਲ ਜਥੇਦਾਰ ਸਾਹਿਬਾਨ ਨੇ, ਸਾਰਿਆਂ ਦੀ ਚੋਣ ਸਹਿਮਤੀ ਨਾਲ ਹੋਈ। ਸਹਿਮਤੀ ਨਾਲ ਚੋਣ ਕਰਕੇ ਸਾਰੇ ਜੈਕਾਰੇ ਛੱਡ ਕੇ ਪ੍ਰੋਗਰਾਮ ਬਣਾਇਆ ਕਿ ਆਉਣ ਵਾਲੀਆਂ ਜਿਹੜੀਆਂ ਪੰਥਕ ਚੁਣੌਤੀਆਂ ਨੇ, ਪੰਜਾਬ ਦੀਆਂ ਚੁਣੌਤੀਆਂ ਨੇ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਉਹਨਾਂ ਲਈ ਜੋ ਵੀ ਸੰਘਰਸ਼ ਲੜਿਆ ਜਾਏਗਾ, ਪ੍ਰੋਗਰਾਮ ਬਣੇਗਾ, ਉਹਦੇ 'ਚ ਇਹ ਜ਼ਿਲ੍ਹਾ ਜਿਹੜਾ ਹੈ ਅੱਗੇ ਹੋ ਕੇ ਰੋਲ ਨਿਭਾਏਗਾ। ਖਾਸ ਤੌਰ ਤੇ ਸ਼ਹੀਦਾਂ ਦੀ ਮਹਾਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਸ਼ਰਧਾਂਜਲੀ ਦੇਣ ਲਈ ਸ਼ਹੀਦਾਂ ਨੂੰ ਇੱਥੇ ਜੋੜ ਮੇਲਾ ਜਿਹੜਾ ਹੈ, ਹਰ ਸਾਲ ਸਮਾਗਮ ਹੁੰਦੇ ਨੇ। ਇਸ ਵਾਰੀ ਜ਼ਿਲ੍ਹਾ ਜਥੇਬੰਦੀ ਵੱਲੋਂ ਮੀਟਿੰਗ ਜਲਦੀ ਸੱਦ ਕੇ ਜੋੜ ਮੇਲੇ ਦਾ ਜਿਹੜਾ ਇਤਿਹਾਸਕ ਦਿਹਾੜਾ ਹੈ, ਉਹ ਤੇ ਸ਼ਹੀਦੀ ਸਮਾਗਮ ਕਰਨ ਦਾ ਸੋਚਿਆ ਜਾ ਰਿਹਾ ਔਰ ਮੈਂ ਸਮਝਦਾ ਕਿ ਜਲਦੀ ਜ਼ਿਲ੍ਹਾ ਇਕਾਈ ਵੱਲੋਂ ਮੀਟਿੰਗ ਕਰਕੇ ਉਹਨੂੰ ਫਾਈਨਲ ਕੀਤਾ ਜਾਏਗਾ। ਔਰ ਆਉਣ ਵਾਲਾ ਸਮਾਂ ਜਿਹੜਾ ਹੈ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਕਰਾਉਣ ਲਈ ਸਾਰੀਆਂ ਪੰਥਕ ਧਿਰਾਂ, ਪੰਥ ਪ੍ਰਸਤ ਲੋਕ, ਪੰਥਕ ਸੋਚ ਰੱਖਣ ਵਾਲੇ ਲੋਕ ਉਤਾਵਲੇ ਨੇ, ਚਿੰਤਤ ਨੇ, ਫਿਕਰਮੰਦ ਨੇ ਕਿ ਸਿੱਖਾਂ ਦੀ ਲੀਡਰਸ਼ਿਪ ਨੂੰ ਨਿਖਾਰ ਕੇ ਲਿਆਉਣ ਵਿੱਚ ਐਸਜੀਪੀਸੀ ਦੀਆਂ ਚੋਣਾਂ ਇੱਕ ਅਹਿਮ ਰੋਲ ਅਦਾ ਕਰਦੀਆਂ ਨੇ। ਅੱਜ ਜਿਹੜਾ ਖਲਾਅ ਪੈਦਾ ਹੋਇਆ ਵਾ ਸਿੱਖ ਲੀਡਰਸ਼ਿਪ 'ਚ, ਵੱਡਾ ਕਾਰਨ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਅੱਗੇ ਅੱਗੇ ਹੋ ਰਹੀਆਂ ਨੇ ਔਰ ਉਹਨਾਂ ਚੋਣਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਖਾਸ ਤੌਰ ਤੇ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਲਾਪਰਵਾਹੀ ਵੀ ਕਰ ਰਹੀ ਆ ਤੇ ਇੱਕ ਸਾਜ਼ਿਸ਼ ਦੇ ਤਹਿਤ ਸਿੱਖ ਲੀਡਰਸ਼ਿਪ ਨੂੰ ਧੱਕ ਰਹੀ ਆ। ਸੋ ਇਸ ਕਰਕੇ ਇਹ ਚੋਣ ਜਲਦੀ ਕਰਾਉਣ ਲਈ ਅਸੀਂ ਕੋਈ ਉਪਰਾਲਾ ਕਰਾਂਗੇ। ਔਰ ਕਿਸਾਨੀ ਦੇ ਮਸਲੇ ਵੀ ਬਹੁਤ ਨੇ, ਜਿਵੇਂ ਸਾਰਾ ਝੋਨਾ ਵਿਕ ਗਿਆ ਤੇ ਹੁਣ ਕੇਂਦਰ ਸਰਕਾਰ ਦੀਆਂ ਟੀਮਾਂ ਨੇ ਰਿਲੈਕਸੇਸ਼ਨ ਦੇਤੀ। ਉਹ ਰਿਲੈਕਸੇਸ਼ਨ ਦਾ ਫਾਇਦਾ ਕੇਵਲ ਤੇ ਕੇਵਲ ਸ਼ੈਲਰਾਂ ਵਾਲਿਆਂ ਨੂੰ ਹੋਏਗਾ, ਕਿਸਾਨਾਂ ਨੂੰ ਹੋਣਾ ਨਹੀਂ। ਤੇ ਕਿਸਾਨਾਂ ਨੂੰ ਕੀ ਮਿਲੇਗਾ ਉਹਦਾ ਹਿੱਸਾ, ਉਹਦੀ ਅਸੀਂ ਮੰਗ ਕਰਦੇ ਹਾਂ ਕਿ 20,000 ਰੁਪਏ ਪ੍ਰਤੀ ਏਕੜ ਕਿਸਾਨਾਂ ਦਾ ਜਿਹੜਾ ਝਾੜ ਘੱਟ ਨਿਕਲਿਆ ਝੋਨੇ ਦਾ, ਉਹ ਭਰਪਾਈ ਕਰਨ ਲਈ ਸੂਬਾ ਸਰਕਾਰ ਰੰਗਲਾ ਪੰਜਾਬ ਮਿਸ਼ਨ ਦੇ ਤਹਿਤ ਜਿਹੜਾ ਪੈਸਾ ਇਕੱਠਾ ਹੋਇਆ, ਉਹਦੇ ਵਿੱਚੋਂ ਤੇ ਕੇਂਦਰ ਸਰਕਾਰ ਤੋਂ ਅੱਧ ਲੈ ਕੇ ਕਿਸਾਨਾਂ ਦੇ ਉਸ ਘਾਟੇ ਦੀ ਭਰਪਾਈ ਕਰੇ, ਇਹ ਵੀ ਸਾਡੀ ਮੰਗ ਹੈ।